ਤਾਂ ਪੰਜਾਬ ਦੀ 26 ਜਨਵਰੀ ਵਾਲੀ ਝਾਕੀ ਤੇ ਸਿਆਸੀ ਸੰਗ੍ਰਾਮ ਹੋਇਆ। ਬੀਜੇਪੀ ਦੇ ਦਾਅਵਿਆਂ ਦੇ ਵਿੱਚ ਕਿੰਨੀ ਸੱਚਾਈ ਹੈ, ਇਹ ਸਵਾਲ ਸੁਭਾਵਿਕ ਤੌਰ ਤੇ ਖੜਾ ਹੋਏਗਾ। ਵੈਬਸਾਈਟ ਤੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਡਿਜ਼ਾਈਨ ਭੇਜੇ ਗਏ ਸੀ, ਉਹ ਮੌਜੂਦ ਨੇ, ਤਾਂ ਕੇਂਦਰ ਸਰਕਾਰ ਦੀ ਵੈਬਸਾਈਟ ਤੇ ਡਿਜ਼ਾਈਨ ਜਿਹੜੇ ਨੇ ਉਹ ਵੀ ਮੌਜੂਦ ਨੇ। ਤਾਂ ਬੀਜੇਪੀ ਨੇ ਝਾਕੀ ਤੇ ਸੀਐਮ ਅਤੇ ਅਰਵਿੰਦ ਕੇਜਰੀਵਾਲ ਦੀ ਫੋਟੋ ਦਾ ਦਾਅਵਾ ਕੀਤਾ ਸੀ ਔਰ ਜਿਸ ਤੋਂ ਬਾਅਦ ਪਰ ਡਿਜ਼ਾਈਨ ਤੇ ਕੋਈ ਤਸਵੀਰ ਨਹੀਂ ਹੈ। ਇਹ ਬੇਹੱਦ ਅਹਿਮ ਜਿਹੜਾ ਪੁਆਇੰਟ ਹੈ ਇਸ ਦੇ ਵਿੱਚ ਔਰ ਇਹ ਜ਼ਿਕਰਯੋਗ ਹੈ ਕਿ ਜੋ ਡਿਜ਼ਾਈਨ ਕੇਂਦਰ ਵਾਲੀ ਸਾਈਟ ਤੇ, ਕੇਂਦਰ ਦੀ ਸਾਈਟ ਤੇ ਮੌਜੂਦ ਨੇ ਔਰ ਸਰਕਾਰੀ ਸਾਈਟ ਤੇ ਮੌਜੂਦ ਨੇ, ਉਹਨਾਂ ਤੇ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਦੀ ਫੋਟੋ ਅੱਗੇ ਵਾਲੇ ਪਾਸੇ ਜੋ ਕਿਹਾ ਜਾ ਰਿਹਾ ਕਿ ਝਾਕੀ ਤੇ ਪ੍ਰਦਰਸ਼ਨੀ ਤੇ ਸੀ, ਉਹ ਨਹੀਂ ਹੈ। ਤਾਂ ਇਸ ਕਰਕੇ ਸਵਾਲ ਇਹ ਉੱਠ ਰਿਹਾ ਕਿ ਬੀਜੇਪੀ ਦੇ ਦਾਅਵਿਆਂ ਦੇ ਵਿੱਚ ਕਿੰਨੀ ਸੱਚਾਈ ਹੈ, ਕਿਉਂਕਿ ਇਸ ਤੇ ਹੁਣ ਸਿਆਸੀ ਸੰਗਰਾਮ ਛਿੜਿਆ। ਤਾਂ ਇਹ ਵੀ ਜ਼ਿਕਰਯੋਗ ਹੈ ਕਿ ਕੱਲ ਪਹਿਲਾਂ ਸੁਨੀਲ ਜਾਖੜ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦਾਅਵਾ ਕੀਤਾ ਗਿਆ ਸੀ ਕਿ ਆਖਰਕਾਰ ਜਿਹੜੀ ਰਿਜੈਕਸ਼ਨ ਹੋਈ ਹੈ ਝਾਕੀ ਦੀ, ਇਸ ਦੀ ਵਜ੍ਹਾ ਇੱਕ ਇਹ ਹੈ ਕਿ cm bhagwant mann ਅਤੇ ਅਰਵਿੰਦ ਕੇਜਰੀਵਾਲ ਦੀ ਉਸ ਤੇ ਫੋਟੋ ਸੀ, ਤਾਂ ਇਸ ਨੂੰ ਲੈ ਕੇ ਉਹਨਾਂ ਨੇ ਰਿਜੈਕਸ਼ਨ ਕੀਤੀ ਹੈ ਕੇਂਦਰ ਸਰਕਾਰ ਨੇ। ਤਾਂ ਇਸੇ ਦੇ ਵਿੱਚ ਹਾਮੀ ਵੀ ਭਰੀ, manjinder sirsa ਦੇ ਵੱਲੋਂ ਹਾਮੀ ਭਰੀ ਗਈ ਹੈ, ਕਹਿ ਲਈਏ ਕਿ ਉਹਨਾਂ ਨੇ ਬਾਕਾਇਦਾ ਸਟੇਟਮੈਂਟ ਜਾਰੀ ਕੀਤੀ ਹੈ। ਅਹਿਬਾਬ ਗਰੇਵਾਲ ਨੇ ਸਾਡੇ ਨਾਲ ਫੋਨ ਲਾਈਨ ਤੇ, ਆਮ ਆਦਮੀ ਪਾਰਟੀ ਤੋਂ ਸਪੋਕਸਪਰਸਨ। ਗਰੇਵਾਲ ਸਾਹਿਬ, ਵਾਕਈ ਇਸ ਵੇਲੇ ਸਸਪੈਂਸ ਬਣਿਆ ਹੋਇਆ ਹੈ। ਆਮ ਆਦਮੀ ਪਾਰਟੀ ਜਾਂ ਕਹਿ ਲਈਏ ਕਿ ਸਰਕਾਰ ਨੇ ਬਾਕਾਇਦਾ ਉਹ ਸਾਰੇ ਪੋਸਟਰ ਦਿਖਾਏ ਨੇ ਜਿਹੜੀ ਝਾਕੀ ਪ੍ਰਦਰਸ਼ਨੀ ਜਿਹੜੀ ਹੈ ਭੇਜੀ ਗਈ ਸੀ ਸਿਲੈਕਸ਼ਨ ਦੇ ਲਈ। ਦੂਸਰੇ ਪਾਸੇ ਸੁਨੀਲ ਜਾਖੜ ਤੋਂ ਬਾਅਦ manjinder sirsa ਨੇ ਵੀ ਦਾਅਵਾ ਕਰ ਦਿੱਤਾ ਹੈ ਕਿ ਵਾਕਈ ਉਸ ਤੇ ਫੋਟੋ ਸੀ।
ਮੈਮ ਦੇਖੋ, ਪਤਾ ਨਹੀਂ ਇਹ ਕਿੱਥੋਂ ਦੇਖ ਕੇ ਆ ਰਹੇ ਨੇ, ਪਤਾ ਨਹੀਂ ਉਹਨਾਂ ਨੂੰ ਕਿੱਥੋਂ ਇਹਨਾਂ ਨੂੰ ਜਾਣਕਾਰੀ ਮਿਲਦੀ ਹੈ। ਮੈਨੂੰ ਇਹ ਥੋੜ੍ਹਾ ਜਿਹਾ ਦੱਸ ਦੇਣ ਕਿ 26 ਜਨਵਰੀ 1950 ਤੋਂ ਲੈ ਕੇ ਹੁਣ ਤੱਕ ਕਦੋਂ ਕਿਸੇ ਪੋਲੀਟੀਕਲ ਲੀਡਰ ਦੀ ਫੋਟੋ ਕਿਸੇ ਵੀ ਝਾਂਕੀ ਤੇ ਲੱਗੀ ਹੈ? ਅੱਜ ਤੱਕ ਜੇ ਕਦੇ ਲੱਗੀ ਹੋਵੇ ਤਾਂ ਸਾਨੂੰ ਐਗਜ਼ਾਮਪਲ ਦੇ ਦੇਣ, ਕਦੋਂ ਇਹ ਅਲਾਉਡ ਹੁੰਦਾ ਹੈ, ਕਦੋਂ ਵੀ ਕੋਈ ਵੀ ਸਟੇਟ ਕਰਦੀ ਹੈ। ਇਹ ਕਲਚਰ ਨੂੰ ਤੇ ਇੱਕ ਸੋਚ ਨੂੰ ਰੈਪਰੈਜ਼ੈਂਟ ਕਰਨ ਦਾ ਤਰੀਕਾ ਹੁੰਦਾ। ਮੈਨੂੰ ਨਹੀਂ ਪਤਾ ਜਾਖੜ ਸਾਹਿਬ ਤੇ ਸਿਰਸਾ ਜੀ ਕਿੱਥੋਂ ਬੋਲ ਰਹੇ ਨੇ, ਨਿਰਆਧਾਰ ਗੱਲਾਂ ਕਰ ਰਹੇ ਨੇ। ਜਦੋਂ ਹੋਰ ਕੁਝ ਨਾ ਹੋਵੇ ਤਾਂ ਗੱਲਾਂ ਰੋੜ ਦਿੰਦੇ ਆ। ਤੇ ਇਹ ਤਾਂ ਬੇਸਿਕਲੀ ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਕਿਸੇ ਗੱਲ ਤੋਂ ਇੱਕ ਬਹਾਨਾ ਬਣਾਉਣ ਦੀ ਕੋਸ਼ਿਸ਼ ਹੈ। ਤੇ ਕੱਲ ਜਾਖੜ ਸਾਹਿਬ ਨੇ ਬਣਾਇਆ, ਅੱਜ ਸਿਰਸਾ ਜੀ ਵੀ ਸਟਾਰਟ ਹੋ ਗਏ, ਸ਼ਾਮ ਨੂੰ ਇੱਕ ਅੱਧਾ ਹੋਰ ਬੋਲ ਦੂਗਾ। ਸੋ ਇਹ ਇਹਨਾਂ ਦੀ ਗੱਲਾਂ ਤੇ ਨਾ ਬੜਾ ਤੁਸੀਂ ਇਹੋ ਜਿਹੀ ਗੱਲ ਇਹਨਾਂ ਦੀ ਸੀਰੀਅਸ ਨਾ ਲਿਆ ਕਰੋ, ਹਿੱਲ ਚੁੱਕੇ ਨੇ।
ਪਰ ਗਰੇਵਾਲ ਸਾਹਿਬ, ਜੇਕਰ ਕੋਈ ਗੱਲ ਕਹੀ ਜਾਂਦੀ, ਦੇਖੋ ਔਨ ਏਅਰ ਆ ਕੇ ਮੀਡੀਆ ਨੂੰ ਬੁਲਾ ਕੇ ਬਾਕਾਇਦਾ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਇਸ ਕਰਕੇ ਉਹਨਾਂ ਨੇ ਵਜ੍ਹਾ ਦੱਸੀ ਹੈ। ਦੇਖੋ, ਸਟੇਟਮੈਂਟ ਜਦੋਂ ਕੋਈ ਵੀ ਜਾਰੀ ਕੀਤੀ ਜਾ ਰਹੀ ਹੈ ਤਾਂ ਉਹ ਲੋਕਾਂ ਦੇ ਸਾਹਮਣੇ ਔਨ ਰਿਕਾਰਡ ਹੈ, ਤਾਂ ਕੋਈ ਤਾਂ ਜਿਹੜਾ ਇਸ ਦੇ ਵਿੱਚ ਤੱਥ ਹੋਏਗਾ ਔਰ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਬਣੇ ਰਹੋ ਸਾਡੇ ਨਾਲ। manjinder sirsa ਵੀ ਜੁੜ ਚੁੱਕੇ ਨੇ, ਬੀਜੇਪੀ ਦੇ ਕੌਮੀ ਜਨਰਲ ਸਕੱਤਰ ਨੇ। ਸਿਰਸਾ ਸਾਹਿਬ, ਤੁਸੀਂ ਵੀ ਇਹ ਦੱਸਿਆ, ਇਹ ਬਕਾਇਦਾ ਸਟੇਟਮੈਂਟ ਜਾਰੀ ਕਰਕੇ ਕਿਹਾ ਕਿ ਕੇਜਰੀਵਾਲ ਔਰ ਸੀਐਮ ਭਗਵੰਤ ਮਾਨ ਦੀ ਫੋਟੋ ਝਾਕੀ ਤੇ ਲਗਾ ਕੇ ਭੇਜੀ ਗਈ ਸੀ, ਇਸ ਕਰਕੇ ਰਿਜੈਕਸ਼ਨ ਹੋਈ ਹੈ, ਇੱਕ ਵੱਡੀ ਵਜ੍ਹਾ ਹੈ। ਇਹ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਪੁਖਤਾ ਕਿਹੜੀ ਜਿਹੜੀ ਜਾਣਕਾਰੀ ਮਿਲੀ ਹੈ, ਕਿੱਥੋਂ ਇਹ ਮਿਲੀ ਹੈ, ਕਿਉਂਕਿ ਜਿਹੜੀਆਂ ਸਾਈਟਸ ਨੇ ਕੇਂਦਰ ਸਰਕਾਰ ਦੀਆਂ ਹੋਣ ਜਾਂ ਪੰਜਾਬ ਸਰਕਾਰ ਦੀਆਂ, ਉਸ ਤੇ ਤਾਂ ਜਿਹੜੀ ਪ੍ਰਦਰਸ਼ਨੀ ਦੀ ਫੋਟੋ ਹੈ, ਇਸ ਤੇ ਕੋਈ ਫੋਟੋ ਅਰਵਿੰਦ ਕੇਜਰੀਵਾਲ ਜਾਂ ਸੀਐਮ ਭਗਵੰਤ ਮਾਨ ਦੀ ਨਹੀਂ ਹੈ।
ਜੀ, ਭਗਵੰਤ ਮਾਨ ਜੀ ਨੇ ਔਰ ਕੇਜਰੀਵਾਲ ਜੀ ਦੀ ਫੋਟੋ ਪੰਜਾਬ ਦੀ ਝਾਂਕੀ ਤੇ ਨਹੀਂ ਲੱਗਣੀ ਚਾਹੀਦੀ, ਇਸ ਗੱਲ ਨਾਲ ਤੁਸੀਂ ਵੀ ਸਹਿਮਤ ਹੋਗੇ?
ਬਿਲਕੁਲ।
ਠੀਕ। ਕੱਲ ਆਮ ਆਦਮੀ ਪਾਰਟੀ ਦੀ ਇੱਕ ਨੇਤਰੀ ਜਿਹੜੀ ਨੇ, ਉਹਨਾਂ ਨੇ ਖੁਦ ਹੀ ਆਪਣੀ ਪ੍ਰੈਸ ਕਾਨਫਰੰਸ 'ਚ ਇਹ ਗੱਲ ਨੂੰ ਦੱਸਿਆ ਕਿ ਜਿਹੜੇ ਅਰਵਿੰਦ ਕੇਜਰੀਵਾਲ ਜੀ ਨੇ, ਉਹਨਾਂ ਨੇ ਦਿੱਲੀ ਦੇ ਅੰਦਰ ਬਹੁਤ ਵੱਡਾ ਸਿੱਖਿਆ ਦੇ ਅੰਦਰ ਔਰ ਹੈਲਥ ਅੰਦਰ ਬਦਲਾਵ ਲੈ ਕੇ ਆਂਦਾ ਹੈ। ਉਹਨਾਂ ਦੱਸਿਆ ਹੈ ਕਿ ਕੋਫੀ ਅਨਾਨ ਜਿਹੜੇ ਸੀਗੇ ਉਹ ਵੀ ਦੇਖਣ ਆਏ ਸੀ ਇਸ ਬਦਲਾਵ ਨੂੰ। ਇਸ ਕਰਕੇ ਕੇਜਰੀਵਾਲ ਜੀ ਦੀ ਫੋਟੋ ਜਿਹੜੀ ਆ ਲੱਗਣਾ ਕੋਈ ਪਾਪ ਨਹੀਂ ਹੈਗਾ, ਇਹ ਗਲਤ ਨਹੀਂ ਹੈਗਾ, ਲੱਗਣੀ ਚਾਹੀਦੀ ਕਿਉਂਕਿ ਉਹ ਬਦਲਾਵ ਲੈ ਕੇ ਆਏ। ਹੁਣ ਉਹ ਕੇਜਰੀਵਾਲ ਜੀ ਕਿਹੜਾ ਬਦਲਾਵ ਲੈ ਕੇ ਆਏ ਨੇ, ਇਹ ਤੇ ਇਹੀ ਦੱਸ ਸਕਦੇ ਨੇ। ਭਗਵੰਤ ਮਾਨ ਜੀ ਜਾਂ ਕੇਜਰੀਵਾਲ ਜੀ ਦੀ ਪੰਜਾਬ ਦੇ ਪ੍ਰਤੀ ਐਸੀ ਕਿਹੜੀ ਕੁਰਬਾਨੀ ਆ, ਐਸੀ ਕੀ ਦੇਣ ਆ, ਐਸੀ ਕਿਹੜੀ ਉਹਨਾਂ ਦੀ ਗੱਲ ਆ ਜਿਹਦੇ ਕਰਕੇ ਪੰਜਾਬ ਦੇ ਅੰਦਰ ਜਾਂ ਕੇਜਰੀਵਾਲ ਜੀ ਦੀ ਜਾਂ ਭਗਵੰਤ ਮਾਨ ਜੀ ਦੀ ਫੋਟੋ ਉਹਦੇ ਤੇ ਲੱਗਣੀ ਚਾਹੀਦੀ ਪ੍ਰਦਰਸ਼ਨੀ ਤੇ? ਇਹਦਾ ਜਵਾਬ ਤੇ ਇਹੀ ਦੇ ਸਕਦੇ ਨੇ। ਦੂਜੀ ਗੱਲ, ਜਿਹੜੀ 20 ਸੂਬਿਆਂ ਨੂੰ ਜਦੋਂ ਝਾਂਕੀਆਂ ਮਿਲਦੀਆਂ ਨੇ ਤੇ ਇਹਨਾਂ ਨੂੰ ਸਮਝ ਆ ਗਿਆ ਕਿ ਪਿਛਲੀ ਵਾਰਾਂ ਵੀ ਅਸੀਂ ਪੁਰਾਣੀ ਝਾਂਕੀ ਬਣਾ ਕੇ ਭੇਜੀ ਸੀ ਤਾਂ ਰਿਜੈਕਟ ਹੋ ਗਈ ਸੀ। ਫਿਰ ਭਗਵੰਤ ਮਾਨ ਜੀ ਨੂੰ ਪੂਰੇ ਪ੍ਰੋਸੈਸ ਦੇ ਦੌਰਾਨ ਕਿਉਂ ਉਹਨਾਂ ਦੇ ਅਫਸਰਾਂ ਨੂੰ ਆ ਕੇ ਉਹਨਾਂ ਨੇ ਜਾਣਕਾਰੀ ਨਹੀਂ ਲਈ ਵੀ ਸਾਡੀ ਝਾਂਕੀ ਦਾ ਕੀ ਹੋ ਰਿਹਾ ਹੈ? ਕਿਉਂਕਿ ਉਹਨਾਂ ਨੂੰ ਪਤਾ ਸੀ, ਅਫਸਰਾਂ ਨੇ ਜਵਾਬ ਦੇ ਦਿੱਤਾ ਕਿ ਫੋਟੋ ਨਾਲ ਨਹੀਂ ਲੱਗ ਸਕਦੀ। ਇਹਨਾਂ ਕਿਹਾ ਜੀ ਅਸੀਂ ਤਾਂ ਫੋਟੋ ਤੋਂ ਬਿਨਾਂ ਲਗਾਵਾਂਗੇ ਨਹੀਂ। ਇਸੇ ਕਰਕੇ ਜਦੋਂ ਝਾਂਕੀਆਂ ਦੀ ਲਿਸਟ ਫਾਈਨਲ ਸਾਹਮਣੇ ਆ ਗਈ, ਉਦੋਂ ਭਗਵੰਤ ਮਾਨ ਜੀ ਪ੍ਰੈਸ ਕਾਨਫਰੰਸ ਕਰਦੇ ਨੇ। ਇਸ ਦੌਰਾਨ 10 ਵਾਰਾਂ ਮੀਟਿੰਗਾਂ ਆਈਆਂ, ਉਹਦਾ ਕਿਉਂ ਨਹੀਂ ਜ਼ਿਕਰ ਕਰ ਰਹੇ, ਕਿਉਂ ਨਹੀਂ ਦੱਸ ਰਹੇ, ਕਿਉਂ ਨਹੀਂ ਜਦੋਂ ਆਬਜੈਕਸ਼ਨ ਹੋਈ ਸੀ ਉਦੋਂ ਕਿਉਂ ਨਹੀਂ ਬੋਲੇ? ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਆਪਣੀ ਫੋਟੋ ਵਾਲੀ ਝਾਂਕੀ ਤੇ ਰੌਲਾ ਪਊਗਾ ਤੇ ਜਦੋਂ ਝਾਂਕੀ ਨਹੀਂ ਐਕਸੈਪਟ ਹੋਈ ਹੁਣ ਸਾਡੇ ਗੱਲ ਆਊ। ਕਹਿੰਦੇ ਜੀ ਵਿਰੋਧੀ ਪਾਰਟੀਆਂ ਦੀਆਂ ਝਾਂਕੀਆਂ ਨੇ ਨਾ, ਸਰਕਾਰ ਨੇ ਆਪਣੀਆਂ ਝਾਂਕੀਆਂ ਲਾਤੀਆਂ, ਵਿਰੋਧੀ ਸੂਬਿਆਂ ਦੀਆਂ ਝਾਂਕੀਆਂ ਹਟਾ ਦਿੱਤੀਆਂ। ਵਿਰੋਧੀ ਸੂਬਿਆਂ ਅੰਦਰ ਤੇ ਤਮਿਲਨਾਡੂ ਵੀ ਆ, ਆਂਧਰਾ ਪ੍ਰਦੇਸ਼ ਵੀ ਆ, ਤੇਲੰਗਾਨਾ ਵੀ ਆ, ਗੁਜਰਾਤ, ਸੌਰੀ ਮਾਫ ਕਰਨਾ, ਕਰਨਾਟਕਾ ਵੀ ਆ।
ਚਲੋ ਇੱਕ ਉਹ ਪਾਰਟ ਹੈ ਸਿਰਸਾ ਸਾਹਿਬ।
ਇਸ ਕਰਕੇ ਕਈ ਸਾਰੇ ਸੂਬਿਆਂ ਦਾ ਹਿੱਸਾ ਉਹਦਾ ਆਮ ਉਹਦੇ ਅੰਦਰ। ਲੇਕਿਨ ਇਹ ਕਹਿ ਦੇਣਾ ਕਿ ਜੀ ਦਿੱਲੀ ਅੰਦਰ ਔਰ ਪੰਜਾਬ ਅੰਦਰ ਅਰਵਿੰਦ ਕੇਜਰੀਵਾਲ ਜੀ ਦੀ ਫੋਟੋ, ਭਗਵੰਤ ਮਾਨ ਜੀ ਦੀ ਫੋਟੋ ਨਹੀਂ ਲੱਗੂਗੀ, ਬਿਲਕੁਲ ਨਹੀਂ ਲੱਗੂਗੀ। ਸਪਸ਼ਟ ਤੌਰ ਤੇ ਕਹਿ ਰਹੇ ਨਹੀਂ ਲੱਗੂਗੀ। ਕੋਈ ਉਹਨਾਂ ਦੀ ਪੰਜਾਬ ਨੂੰ ਐਸੀ ਦੇਣ ਨਹੀਂ ਕਿ ਉਹਨਾਂ ਦੀ ਫੋਟੋ ਲਗਾਈ ਜਾਵੇ, ਬਿਲਕੁਲ ਨਹੀਂ ਲੱਗੂਗੀ।
ਪਰ ਪੁਆਇੰਟ ਸਿਰਸਾ ਸਾਹਿਬ ਇਹ ਹੈ ਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਫੋਟੋ ਲਗਾਈ ਹੀ ਨਹੀਂ। ਦੇਖੋ ਮੁੱਦਾ ਕਿੱਥੇ ਹੈ, ਜੇਕਰ ਆਮ ਆਦਮੀ ਪਾਰਟੀ ਦੇ ਕੋਈ ਲੀਡਰ ਇਹ ਸਟੇਟਮੈਂਟ ਜਾਰੀ ਕਰ ਰਹੇ ਨੇ ਕਿ ਲੱਗਣਾ ਕੋਈ ਗਲਤ ਨਹੀਂ ਹੈ, ਤਾਂ ਇਸ ਦਾ ਮਤਲਬ ਇਹ ਨਹੀਂ ਸਮਝਿਆ ਜਾ ਸਕਦਾ ਕਿ ਵਾਕਈ ਫੋਟੋ ਲਗਾ ਕੇ ਭੇਜੀ ਸੀ। ਸਵਾਲ ਉੱਠ ਰਹੇ ਨੇ ਕਿ ਕਿੱਥੋਂ ਇਹ ਜਾਣਕਾਰੀ ਮਿਲੀ ਹੈ ਜਾਂ ਬਾਕਾਇਦਾ ਕੋਈ ਡਿਜ਼ਾਈਨ ਦੀ ਉਹ ਫੋਟੋ ਹੋਏਗੀ ਜਾਂ ਕੁਝ ਪੋਸਟਰ ਹੋਏਗਾ।
ਮੈਂ ਤਾਂ ਤੁਹਾਨੂੰ ਦੱਸਤਾ ਕਿ ਮੇਰੀ ਲੋੜ ਹੀ ਨਹੀਂ, ਮੈਂ ਤਾਂ ਦੱਸਤਾ ਕਿ ਆਮ ਆਦਮੀ ਪਾਰਟੀ ਦੀ ਕੱਲ ਪ੍ਰੈਸ ਕਾਨਫਰੰਸ ਅੰਦਰ ਹੀ ਉਹ ਦੱਸ ਰਹੇ ਨੇ, ਮੇਰੇ ਤੇ ਤਾਂ ਗੱਲ ਤੇ ਨਾ ਇਤਬਾਰ ਕੀਤਾ ਜਾਵੇ, ਪਰ ਜਿਹੜੀ ਆਮ ਆਦਮੀ ਪਾਰਟੀ ਦੀ ਨੇਤਰੀ ਖੁਦ ਹੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦੇ ਰਹੀ, ਉਹਦੇ ਤੇ ਤੁਸੀਂ ਵਿਸ਼ਵਾਸ ਕਰ ਲਓ ਔਰ ਉਹਦੇ ਤੇ ਚੈਨਲ ਤੇ ਨਾਲ ਨਹੀਂ, ਉਹ ਉਤਵਾਸ ਕਰਨ।
ਹਾਂਜੀ।
ਮੈਂ ਤੇ ਉਹਨਾਂ ਦੀ ਗੱਲ ਹੀ ਕਰ ਰਿਹਾ।
ਹਾਂ, ਅਹਿਬਾਬ ਗਰੇਵਾਲ ਜੀ।
ਜੀ ਦੇਖੋ, ਪਤਾ ਕੀ ਹੈ, ਮੈਨੂੰ ਸਿਰਸਾ ਜੀ ਦੀ ਗੱਲਾਂ ਸੁਣ ਕੇ ਐ ਲੱਗ ਰਿਹਾ ਜਿਵੇਂ ਪਿੰਡ ਦੇ ਸੱਚ ਬੁੜੇ ਬੈਠ ਕੇ ਗੱਲਾਂ ਕਰਦੇ ਹੁੰਦੇ ਨਾ ਕਿ ਜੀ ਫਲਾਣੇ ਤੋਂ ਫਲਾਣੀ ਚੀਜ਼ ਸੁਣੀ ਸੀ, ਫਲਾਣੇ ਨੇ ਫਲਾਣੀ ਚੀਜ਼ ਕਹੀ ਸੀ, ਉਹਦੇ ਤੋਂ ਫਿਰ ਫਲਾਣੀ ਚੀਜ਼ ਐ ਹੋ ਗਈ। ਮੈਨੂੰ ਬੜੀ ਯਾਦ ਆਈ ਜੀ। ਮੈਂ ਦੇਖ ਰਿਹਾ ਕਿ ਤੱਥ ਤੋਂ ਵਿਹੀਨ ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ ਤੇ ਆਪਾਂ ਬੋਲ ਰਹੇ ਹਾਂ, ਉਹ ਤੋਂ ਇੰਨੀ ਕੌਨਫੀਡੈਂਸ ਨਾਲ ਬੋਲ ਰਹੇ ਹਾਂ ਕਿ ਜੀ ਉਹਨੇ ਨੇਤਰੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਉਹ ਤੁਸੀਂ ਪਲੀਜ਼ ਰੱਬ ਦਾ ਵਾਸਤਾ, ਰੱਬ ਕੋਲੋਂ ਡਰੋ, ਥੋੜਾ ਜਿਹਾ ਸੋਚ ਕੇ ਬੋਲੋ। ਜਿਹੋ ਜਿਹੀਆਂ ਗੱਲਾਂ ਤੁਸੀਂ ਕਰਨ ਲੱਗ ਗਏ ਹੋ, ਉੱਥੋਂ ਸਮਝ ਆ ਗਿਆ ਕਿ ਤੁਸੀਂ ਟੋਟਲੀ ਹੁਣ ਲੌਜਿਕ ਨੂੰ ਪਾਰ ਛੱਡ ਚੁੱਕੇ ਹੋ, ਲੌਜਿਕ ਨੂੰ ਬਿਲਕੁਲ ਤੁਸੀਂ ਪਾਰ ਛੱਡ ਚੁੱਕੇ ਹੋ। ਮੈਨੂੰ ਇੱਕ ਉਦਾਹਰਣ ਦੇ ਦਿਓ, ਇੱਕ ਉਦਾਹਰਣ 1950 ਤੋਂ ਲੈ ਕੇ ਅੱਜ ਤੱਕ ਜਦੋਂ ਕਿਸੇ ਵੀ ਪੋਲੀਟੀਕਲ ਲੀਡਰ ਦੀ ਫੋਟੋ ਲੱਗੇ ਹੋਵੇ। ਹਾਂ, ਐਤਕੀ ਜ਼ਰੂਰ ਸਾਨੂੰ ਪਤਾ ਲੱਗਿਆ ਕਿ ਖਬਰ ਹੈ ਕਿ ਜਿਹੜੀ ਸਭ ਤੋਂ ਮੂਹਰੇ ਜਿਹੜੀ ਆਊਗੀ ਨਾ ਯੂਨਿਟ, ਉੱਥੇ ਮੋਦੀ ਜੀ ਦੀ ਵੱਡੀ ਫੋਟੋ ਲੈ ਕੇ ਜਾਣਗੇ। ਇੰਨੀ ਕੁ ਜਾਣਕਾਰੀ ਸਾਨੂੰ ਵੀ ਮਿਲੀ ਹੈ ਕਿਤੋਂ, ਪਤਾ ਨਹੀਂ ਹੁਣ ਕਿੱਥੋਂ, ਕਿੰਨਾ ਕੀ ਸਰੋਤ ਹੈ। ਗੱਲ ਦਾ ਕੀ ਹੁੰਦਾ ਜੀ, ਗੱਲ ਤਾਂ ਰੋਡ ਦੀ ਹੁੰਦੀ ਹੈ। ਸੋ ਮੈਂ ਬੇਸਿਕਲੀ ਇਹਨਾਂ ਨੂੰ ਬੇਨਤੀ ਕਰੂੰਗਾ, ਕਰਨੀ ਹੈ ਮੁੱਦਿਆਂ ਦੀ ਗੱਲ ਕਰੋ। ਦਿੱਲੀ 'ਚ ਤਿੰਨ ਵਾਰੀ ਸਰਕਾਰ ਆਈ, ਕੁਛ ਤਾਂ ਸਹੀ ਕਰ ਰਹੇ ਹੋਵਾਂਗੇ, ਠੀਕ ਹੈ ਨਾ? ਤੁਹਾਡਾ ਟਿੱਲ ਦਾ ਜ਼ੋਰ ਲੱਗਿਆ ਹੋਇਆ ਕਿ ਇਹਨਾਂ ਨੂੰ ਖਤਮ ਕਰ ਲਈਏ, ਉਹ ਵੀ ਨਹੀਂ ਹੋਇਆ। ਉਹਦੇ ਬਾਵਜੂਦ ਪੰਜਾਬ 'ਚ ਵੀ ਆ ਗਏ। ਸੋ ਹੁਣ ਲੌਜੀਕਲ ਗੱਲਾਂ ਕਰੋ, ਇਲੈਕਸ਼ਨਾਂ ਨੇੜੇ ਆ ਰਹੀਆਂ ਨੇ ਤੇ ਤੁਸੀਂ ਨਾ ਮਤਲਬ ਹੁਣ ਲੋਕਾਂ ਦੀ ਕਚਹਿਰੀ 'ਚ ਆਉਣ ਲਈ ਤਿਆਰ ਹੋ ਜਾਓ। ਤੇ ਜਦੋਂ ਇਹਨਾਂ ਨੂੰ ਪਤਾ ਕਿ ਲੋਕਾਂ ਨੇ ਪੁੱਛਣਾ ਕਿ ਬੇਰੁਜ਼ਗਾਰੀ ਦਾ ਕੀ ਹਾਲ ਹੈ, ਦੇਸ਼ ਦਾ ਇੰਨਾ ਬੁਰਾ ਹਾਲ ਕੀ ਹੋ ਗਿਆ, ਇੱਕ ਬੰਦਾ ਇੰਨਾ ਅਮੀਰ ਕਿਵੇਂ ਹੋ ਗਿਆ ਜੀ, ਐਂਡ ਦੇਸ਼ ਦੀ ਇੰਨੀ ਜਿਹੜੀ ਵੈਲਥ ਹੈ 20 ਲੱਖ ਕਰੋੜ ਰੁਪਈਆ ਜਿਹੜਾ ਸੀਏਜੀ ਆਫ ਇੰਡੀਆ ਕਹਿ ਰਹੇ ਨੇ ਕਿ ਆਪਣੇ ਮਿੱਤਰਾਂ 'ਚ ਵੰਡਤਾ, ਤੇ ਕਿਸ ਤਰ੍ਹਾਂ ਹਵਾਲੇ ਹੋਏ ਨੇ, ਉਹ ਸਵਾਲ ਜਵਾਬ ਹੋਣਗੇ। ਤੇ ਹੁਣ ਜਿਹੜੀ ਬੁਖਲਾਹਟ ਇਹੋ ਜਿਹੇ ਬਿਆਨ ਦਿੱਤੇ ਜਾ ਰਹੇ, ਐਂਡ ਇਹਨਾਂ ਨੂੰ ਪਤਾ ਹੈ ਕਿ ਝੂਠ ਦਾ ਇੰਨੀ ਦੇਰ ਤੱਕ ਪਲੰਦਾ ਚੱਲ ਨਹੀਂ ਸਕਦਾ। ਸੋ ਮੈਂ ਪਲੀਜ਼ ਰਿਕੁਐਸਟ ਕਰੂੰਗਾ ਕਿ ਆਧਾਰ ਵਾਲੀਆਂ ਗੱਲਾਂ, ਜਿਹੜੇ ਟੈਬਲੋ ਗਏ ਸੀ ਉਹਨਾਂ ਦੀ ਕੋਈ ਰਿਪੋਰਟ ਮੰਗਾ ਲਓ, ਕੋਈ ਮਿਨਿਸਟਰੀ ਤੋਂ ਰਿਪੋਰਟ ਮੰਗਾ ਲਓ, ਕੋਈ ਮਿੰਟਸ ਆਫ the meeting ਪੇਸ਼ ਕਰ ਦਿਓ, ਕੁਛ ਤਾਂ ਪੇਸ਼ ਕਰ ਦਿਓ ਨਾ। ਇਹੋ ਜਿਹਾ ਕਿਸੇ ਨੇ ਇੱਕ ਨੇ ਕੋਈ ਗੱਲ ਕਹਿਤੀ, ਪਤਾ ਨਹੀਂ ਕਿਹੜੇ ਕੰਟੈਕਸਟ 'ਚ ਕਹੀ, ਪਤਾ ਹੀ ਨਹੀਂ ਕਿਹੜੇ ਕੰਟੈਕਸਟ 'ਚ ਕਹੀ, ਬਟ ਨਹੀਂ, ਜਾਖੜ ਸਾਹਿਬ ਤੇ ਸਿਰਸਾ ਜੀ ਹੁਣ ਦੁਬਾਰਾ ਉਹਨੂੰ ਰੀਇਨਫੋਰਸ ਕਰ ਰਹੇ ਆ। ਸੋ ਮੇਰੀ ਇਹਨਾਂ ਨੂੰ ਬੇਨਤੀ ਹੈ ਕਿ ਹੁਣ ਤੁਹਾਨੂੰ ਲੋਕ ਸੀਰੀਅਸਲੀ ਲੈਣਾ ਬੰਦ ਹੋ ਗਏ ਐਂਡ ਤੁਸੀਂ ਪਲੀਜ਼ ਜੇ ਤੁਸੀਂ if you want to be taken seriously, ਥੋੜੀ ਜਿਹੀ ਸੀਰੀਅਸ ਰਾਜਨੀਤੀ ਕਰਿਆ ਕਰੋ। ਕਿਉਂ? ਦੇਖੋ, ਧਰਮ ਖਤਰੇ 'ਚ ਪਾ ਲਿਆ, ਉਹ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਲੋਕ ਦੇਖ ਚੁੱਕੇ ਆ। ਫਿਰ ਇਹਨਾਂ ਨੇ ਹੋਰ ਝਗੜੇ ਝੁਗੜੇ ਕਰਾ ਲਏ, ਬਟਵਾਰੇ ਸ਼ਟਵਾਰੇ। ਅਸੀਂ ਤਾਂ ਬੇਨਤੀ ਕਰ ਰਹੇ ਸੀ, ਚਲੋ ਸਾਡਾ ਨਹੀਂ ਅਲਾਉ ਕਰਦੇ ਤਾਂ ਕਿਸੇ ਨਾ ਕਿਸੇ ਤਰੀਕੇ ਮਨੀਪੁਰ ਦਾ ਹੀ ਅਲਾਉ ਕਰ ਦਿੰਦੇ। ਉੱਥੇ ਜੋ ਇਹਨਾਂ ਦੀ ਇੰਨੀ ਸੋਹਣੀ ਲੈਗੇਸੀ ਹੈ, ਉਹੀ ਦਿਖਾ ਦਿੰਦੇ ਕਿ ਕਿਸ ਤਰ੍ਹਾਂ ਬਟਵਾਰੇ ਕਰਾਉਂਦੇ ਆ। ਸੋ ਮੈਨੂੰ ਲੱਗਦਾ ਕਿ ਹੁਣ ਇਹਨਾਂ ਨੂੰ ਆਪਣੀ ਸਿਆਸਤ ਨਾ ਹੋਰ ਸੀਰੀਅਸ ਕਰਨੀ ਚਾਹੀਦੀ ਹੈ, ਲੋਕਾਂ ਦਾ ਬੇਵਕੂਫ ਬਣਾਉਣਾ ਬੰਦ ਕਰ।
ਠੀਕ ਹੈ।
ਚਲੋ ਮੈਂ ਨਹੀਂ, ਮੈਂ ਦੱਸਦਾ ਜੀ, ਉਹਨਾਂ ਦੀ ਗੱਲ ਦਾ ਜਵਾਬ ਦਿੰਦਾ।
ਸਿਰਸਾ ਸਾਹਿਬ ਸਬੂਤ ਮੰਗ ਰਹੇ ਨੇ ਗਰੇਵਾਲ ਸਾਹਿਬ।
ਮੈਂ ਸਾਰਾ ਉਹਨਾਂ ਦਾ ਸੁਣਿਆ ਹੈ, ਉਹ ਅੱਛੀ ਗੱਲ ਆ। ਦੇਖੋ, ਕਹਿ ਰਹੇ ਜੀ ਸੁਣੀ ਗੱਲ ਬਈ ਭਗਵੰਤ ਮਾਨ ਜੀ ਜਿਹੜੀਆਂ ਗੱਲਾਂ ਕਰਦੇ ਨੇ ਉਹ ਕਰ ਸਕਦੇ ਨੇ, ਕਹਿੰਦੇ ਜੀ ਇਹ ਨਾਨ ਸੀਰੀਅਸ ਨੇ। ਮਤਲਬ ਭਗਵੰਤ ਮਾਨ ਜੀ ਦੀ ਫੋਟੋ ਲੱਗੇ ਤੇ ਸੀਰੀਅਸ ਹੋ ਜਾਊਗਾ। ਸਾਡੀ ਗੱਲ ਅਸੀਂ ਗੱਲ ਕਰਾਂਗੇ ਤਾਂ ਨਾਨ ਸੀਰੀਅਸ ਹੋ ਗਈ। ਜਿਹੜੀ ਇਹਨਾਂ ਦੇ ਖੁਦ ਦੇ ਬੁਲਾਰੇ ਗੱਲ ਕਰ ਰਹੇ, ਕਹਿੰਦੇ ਉਹ ਸੁਣੀ ਸੁਣਾਈ ਗੱਲ ਹੋ ਗਈ। ਜਦੋਂ ਤੁਹਾਡੇ ਬੁਲਾਰੇ ਬੋਲਣਗੇ ਉਹ ਵੀ ਗੱਲ ਸੁਣੀ ਸੁਣਾਈ ਹੋ ਗਈ, ਸਾਡੀ ਗੱਲ ਜਿਹੜੀ ਉਹ ਨਾਨ ਸੀਰੀਅਸ ਹੋ ਗਈ। ਫਿਰ ਉਹ ਕਹਿੰਦੇ ਜੀ ਦੇਖੋ ਤਿੰਨ ਵਾਰ ਸਾਡੀ ਸਰਕਾਰ ਆਈ, ਸਰਕਾਰ ਤੇ ਚਲੋ ਤੁਹਾਡੀ ਦੋ ਵਾਰ ਆਈ, ਪਰ ਮੈਂ ਕਹਿੰਦਾ ਤਿੰਨ ਵਾਰ ਤੇ ਸ਼ੀਲਾ ਦੀਕਸ਼ਿਤ ਜੀ ਦੀ ਵੀ ਸਰਕਾਰ ਆਈ ਸੀ। ਇਹਦਾ ਮਤਲਬ ਸਰਕਾਰ ਆਉਣ ਦਾ ਮਤਲਬ ਇਹ ਗਿਆ ਕਿ ਤੁਹਾਨੂੰ ਅਧਿਕਾਰ ਹੋ ਗਿਆ ਕਿ ਸ਼ਰਾਬ ਦੇ ਨਾਮ ਦੇ ਉੱਤੇ ਲੁੱਟ ਕੇ ਪੈਸੇ ਤੇ ਸਾਰੇ ਮੰਤਰੀ ਅੰਦਰ ਬੰਦ ਕਰਾ ਦਿਓ। ਤੁਹਾਨੂੰ ਅਧਿਕਾਰ ਹੋ ਗਿਆ ਕਿ ਸਕੂਲਾਂ ਦੀਆਂ ਬਿਲਡਿੰਗਾਂ 'ਚੋਂ ਪੈਸੇ ਲੁੱਟ ਕੇ ਤੇ ਮੰਤਰੀ ਜੇਲ੍ਹ 'ਚ ਪਹੁੰਚਾ ਦਿਓ। ਇਹਦਾ ਮਤਲਬ ਤੁਹਾਨੂੰ ਅਧਿਕਾਰ ਮਿਲ ਗਿਆ। ਇਹਦਾ ਮਤਲਬ ਤੁਹਾਨੂੰ ਅਧਿਕਾਰ ਮਿਲ ਗਿਆ ਕਿ ਜਿਹੜੀਆਂ ਗੱਲਾਂ ਤੇ ਤੁਸੀਂ ਆਏ ਸੀ ਵੀ ਸਾਨੂੰ ਤਾਂ ਸਿਕਿਉਰਟੀਆਂ ਚਾਹੀਦੀਆਂ ਨਹੀਂ, ਵੱਡੀਆਂ ਵੱਡੀਆਂ ਟੂ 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 ਵੱਜਦੀਆਂ ਜਾਂਦੀਆਂ ਗੱਡੀਆਂ, ਅੱਜ ਤੇ ਭਗਵੰਤ ਮਾਨ ਜੀ ਦੇ ਔਰ ਉਹਨਾਂ ਦੇ ਘਰੋਂ ਵੀ ਗੱਡੀਆਂ ਤੇ ਟੂ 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 ਵੱਜਦਾ ਜਾਂਦਾ ਏ।
ਜਵਾਬ ਦੇ ਦਾਂ ਜੀ। ਕਿਆ ਬਾਤ, ਕਿਆ ਬਾਤ,
200-200 ਗੱਡੀਆਂ ਦਾ ਕਾਫਲਾ ਜਾਂਦਾ ਏ, 500-500।
ਕਿਆ ਬਾਤ।
ਪਰਸੋਂ ਸ਼ਹੀਦੀ ਜੋੜ ਮੇਲੇ 'ਚ ਪਹੁੰਚੇ ਨੇ, ਦਰਵਾਜ਼ੇ ਬੰਦ ਕਰਾਤੇ ਗੁਰਦੁਆਰਿਆਂ ਦੇ, ਗੁਰਦੁਆਰਿਆਂ 'ਚ ਅੰਦਰ ਵੜਨ ਨਹੀਂ ਕਿਸੇ ਨੂੰ ਦਿੱਤਾ। ਕੀ ਹੋ ਗਿਆ ਜੀ? ਕਹਿੰਦੇ ਜੀ ਨਵਾਬ ਆਫ ਸਰਤੋਜ ਦੇ ਰਾਜੇ ਆ ਰਹੇ ਨੇ, ਰਾਜਾ ਸਰਤੋਜ ਨਵਾਬ ਪਹੁੰਚ ਰਹੇ ਨੇ, ਭਗਵੰਤ ਮਾਨ ਸਾਹਿਬ ਪਹੁੰਚ ਰਹੇ ਨੇ।
ਉਹ ਸਰਤੌਜ ਹੈ ਜੀ, ਸਰਤੌਜ ਨਹੀਂ ਹੈ।
ਇਹ ਸਰਤੋਜ ਦੇ ਰਾਜੇ ਜਦੋਂ ਅੱਜ ਕੱਲ੍ਹ ਚੱਲਦੇ ਨੇ, ਦੇਖਿਆ ਇੱਕ ਜਹਾਜ਼ ਤੋਂ ਉਤਰਦੇ ਨੇ, ਦੂਜੇ ਹੈਲੀਕਾਪਟਰ 'ਚ ਵੜ ਜਾਂਦੇ ਨੇ, ਜਿਹਦਾ ਕਿਰਾਇਆ ਜਹਾਜ਼ ਦਾ 20 ਲੱਖ ਰੁਪਇਆ ਘੰਟਾ ਹੈ। ਅੱਜ ਕੱਲ੍ਹ ਉਸ ਤੋਂ ਘੱਟ ਜਹਾਜ਼ 'ਚ ਵੀ ਨਹੀਂ ਬੈਠਦੇ ਰਾਜਾ ਸਰਤੌਜ, ਨਵਾਬ ਸਰਤੌਜ। ਤੇ ਸਾਨੂੰ ਗੱਲਾਂ ਦੱਸ ਰਹੇ, ਕਹਿੰਦੇ ਅਸੀਂ ਨਾਨ ਸੀਰੀਅਸ।
ਜਵਾਬ ਦੇ ਦਾਂ ਜੀ।
ਨਾਨ ਸੀਰੀਅਸ ਉਹਨੂੰ ਕਹਿੰਦੇ ਨੇ, ਮੇਰਾ ਸੁਣ ਲਓ, ਨਾਨ ਸੀਰੀਅਸ ਕਿਹਨੂੰ ਕਹਿੰਦੇ ਆ? ਮੈਂ ਨਾਨ ਸੀਰੀਅਸ ਦਾ ਦੱਸਦਾ।
ਸਰਤੌਜ ਤਾਂ ਕਹੋ, ਸਰਤੌਜ ਨਹੀਂ ਹੈ ਸਿਰਸਾ ਜੀ, ਸਰਤੌਜ ਹੈ।
ਨਾਨ ਸੀਰੀਅਸ ਉਹਨੂੰ ਕਹਿੰਦੇ ਨੇ ਜਦੋਂ ਲੋਕਾਂ ਨੂੰ ਸਰਤੌਜ ਕਹਿੰਦਾ ਸੀਗਾ ਬੱਸ ਅੱਡੇ ਤੇ ਘੁੰਮ ਕੇ ਦਿਖਾ ਕੱਲਿਆਂ, ਅੱਜ 800 ਬੰਦੇ ਦੀ ਸਿਕਿਉਰਿਟੀ ਜਾਂਦੇ, ਉਹਨੂੰ ਨਾਨ ਸੀਰੀਅਸ ਕਹਿੰਦੇ ਨੇ। ਜਿਹੜੇ ਕਹਿੰਦੇ ਸੀ ਗੱਡੀਆਂ ਦੇ ਕਾਫਲੇ ਜਾਂਦੇ, ਅੱਜ 200-200 ਗੱਡੀ ਦੇ ਕਾਫਲੇ ਜਾਂਦੇ, ਉਹਨੂੰ ਨਾਨ ਸੀਰੀਅਸ ਕਹਿੰਦੇ ਨੇ।
ਓਕੇ
ਜਿਹੜੇ ਕਹਿੰਦੇ ਸੀ ਮੈਂ ਸਿੰਗਲ ਮਕਾਨ ਦੇ ਕਮਰੇ 'ਚ ਰਹੂੰਗਾ, ਅੱਜ ਸ਼ੀਸ਼ ਮਹਿਲ 'ਚ ਰਹਿੰਦੇ ਨੇ, ਉਹਨੂੰ ਨਾਨ ਸੀਰੀਅਸ ਕਹਿੰਦੇ ਨੇ। ਜਿਹੜੇ ਕਹਿੰਦੇ ਸੀ ਹੈਲੀਕਾਪਟਰਾਂ ਤੇ ਗੇੜੀਆਂ ਕੱਟਦੇ ਨੇ, ਅੱਜ ਹੈਲੀਕਾਪਟਰ ਉਤਰਦੇ ਨੇ, ਉਹਨੂੰ ਨਾਨ ਸੀਰੀਅਸ ਕਹਿੰਦੇ ਨੇ।
ਓਕੇ,
ਨਾਨ ਸੀਰੀਅਸ ਇਹਨੂੰ ਕਿਹਾ ਜਾਂਦਾ ਹੈ। ਮੈਂ ਆਮ ਆਦਮੀ ਪਾਰਟੀ ਦੇ ਬੁਲਾਰਾ ਸਾਹਿਬ ਨੂੰ ਜ਼ਰੂਰ ਇਹ ਜਾਣਕਾਰੀ ਦੇਣਾ ਚਾਹੁੰਦਾ। ਧੰਨਵਾਦ ਜੀ।
ਗਰੇਵਾਲ ਸਾਹਿਬ, ਹਾਂਜੀ।
ਹੁਣ ਰੱਖਿਓ ਨਾ, ਸੁਣ ਲਿਓ, ਜਾਇਓ ਨਾ, ਹੁਣ ਜਾਇਓ ਨਾ, ਗਏ ਤਾਂ ਨਹੀਂ ਹਲੇ ਹੈਗੇ ਜੀ।
ਜਾਣ ਦਾ ਤੁਹਾਡਾ ਸਮਾਂ ਆ ਗਿਆ, ਸਾਡਾ ਤੇ ਕੋਈ ਨਹੀਂ, ਅਸੀਂ ਤਾਂ ਇੱਥੇ ਹੀ ਆ।
ਫਿਰ ਰੁਕ ਲਓ, ਹੁਣ ਸੁਣ ਲਓ, ਸੁਣ ਲਓ, ਹੁਣ ਸੁਣ, ਉਹ ਹੁਣ ਸੁਣ ਲਓ, ਹੁਣ ਸੁਣ ਲਓ।
ਜਾਣ ਦਾ ਤੁਹਾਡਾ ਸਮਾਂ ਆ ਗਿਆ, ਗਰੇਵਾਲ ਸਾਹਿਬ ਆ ਗਿਆ, ਹੁਣ ਤੁਹਾਡਾ ਸਮਾਂ ਆਇਆ।
ਹੁਣ ਮੈਂ ਬੋਲਾਂ, ਪਹਿਲੀ ਗੱਲ ਮੈਂ ਬੋਲਣਾ, ਦੇਖੋ ਪਹਿਲੀ ਗੱਲ ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ ਭੈਂਸ ਕੇ ਆਗੇ ਵੀਰ ਜਾਣੇ ਤੇ ਕੋਈ ਖੜਾ ਨਹੀਂ ਹੁੰਦਾ। ਇਹ ਤਾਂ ਉਹੀ ਰਿਕਾਰਡ ਚੱਲਣਾ। 1 ਰੁਪਈਆ ਲੱਭਿਆ ਨਹੀਂ ਕਿਤੇ, ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਫੇਰ ਵੀ ਅਸੀਂ ਫੜ ਕੇ ਬੰਦੇ ਅੰਦਰ ਦੇ ਦਿੰਦੇ ਹੁੰਦੇ ਹਾਂ, ਕੋਈ ਗੱਲ ਨਹੀਂ, ਅਸੀਂ ਹੁੰਦੇ ਹਾਂ ਜੀ, ਅਸੀਂ ਕਰ ਦਿੰਦੇ ਹੁੰਦੇ ਹਾਂ, ਕੋਈ ਗੱਲ ਨਹੀਂ। ਦੂਜੀ ਗੱਲ, ਉਹ ਸੀਰੀਅਸਨੈਸ ਉਦੋਂ ਹੁੰਦੀ ਹੈ ਜਦੋਂ ਚੁੱਪਚਾਪ ਪੈਸਾ ਸੱਜਿਓਂ ਖੱਬੇ, ਤੋਮਰ ਜੀ ਦਾ ਬੇਟਾ ਇੱਧਰੋਂ ਉੱਧਰ ਕਰ ਦਿੰਦਾ, ਖੇਤੀਆਂ ਚੱਲਦੀਆਂ ਨੇ, ਵਧੀਆ ਲੋਟਰੀਆਂ ਲੱਗੀਆਂ ਹੋਈਆਂ ਨੇ। ਸੋ ਇਹ ਨਾਨ ਸੀਰੀਅਸ ਜਾਂ ਸੀਰੀਅਸ ਤਾਂ ਪੂਰੇ ਨੇ ਜੀ, ਲੁੱਟ ਖੋਹ ਵੱਲ ਪੂਰੇ ਸੀਰੀਅਸ ਨੇ, ਦੇਸ਼ ਦੀ ਲੁੱਟ ਵੱਲ ਐਂ ਤਕਲੀਫ ਕੀ ਹੈ? ਤੇ ਹਾਂ ਦੇਖੋ ਕਿੰਨੇ ਵਿਹਲੇ ਆ, ਖੜ ਕੇ ਗੱਡੀਆਂ ਗਿਣਦੇ ਆ, ਇੰਨੀ ਗੱਡੀ ਆ ਗਈ ਜੀ। ਦੇਖੋ ਸੀਰੀਅਸਨੈਸ ਉਦੋਂ ਹੁੰਦੀ ਸੀ।
ਅੱਛਾ, ਹੁਣ ਅਸੀਂ ਗਿਣੀਏ ਨਾ ਜੋ ਭਗਵੰਤ ਮਾਨ ਜੀ ਸਟੇਜਾਂ ਦੇ ਉੱਤੇ ਉਹ ਠੀਕ ਸੀ, ਨਹੀਂ ਹੁਣ ਅਸੀਂ ਨਾ ਗਿਣੀਏ।
ਉਹ ਰੁਕੋ ਰੁਕੋ ਨਾ, ਸੁਣ ਤਾਂ ਲਓ, ਸੁਣ ਤਾਂ ਲਓ, ਸੁਣ ਲਓ ਨਾ ਸਿਰਸਾ ਜੀ। ਮੈਂ ਟੋਕਿਆ ਤੁਹਾਨੂੰ, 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 ਮੈਨੂੰ ਗੱਲ ਤਾਂ ਬੋਲ ਲੈਣ ਦਿਓ, ਬੋਲ ਤਾਂ ਲੈਣ ਦਿਓ, ਬੋਲ ਲੈਣ ਦਿਓ, ਬੋਲ ਲੈ, ਮੈਂ ਬੋਲਣਾ, ਬੋਲਣਾ, ਮੈਂ ਬੋਲਣਾ, ਮੈਂ ਬੋਲਣਾ, ਮੈਂ ਬੋਲਣਾ, ਪਲੀਜ਼, thank you.
ਗਰੇਵਾਲ ਸਾਹਿਬ ਦੇਖੋ ਕਿੰਨੀ ਤਕਲੀਫ ਹੋਈ ਤੁਹਾਨੂੰ ਗੱਡੀਆਂ ਦੀ, ਗੱਡੀਆਂ ਦਾ ਸੱਚ ਨਹੀਂ ਬੋਲ ਸਕੇ ਤੁਸੀਂ। ਹੈ ਤੁਸੀਂ ਕਹਿੰਦੇ ਜੇ ਸਾਡੀਆਂ ਗੱਡੀਆਂ ਗਿਣਦੇ ਨੇ, ਜਦੋਂ ਭਗਵੰਤ ਮਾਨ ਜੀ ਗੱਡੀਆਂ ਗਿਣਦੇ ਸੀ, ਨਹੀਂ ਇਹ ਤਾਂ ਜਵਾਬ ਦੇ ਦਿਓ, ਜਦੋਂ ਭਗਵੰਤ ਮਾਨ ਜੀ ਗੱਡੀਆਂ ਗਿਣਦੇ ਸੀ ਉਹ ਠੀਕ ਸੀਗੀਆਂ? ਨਹੀਂ, ਜਦੋਂ ਭਗਵੰਤ ਮਾਨ ਜੀ ਸਟੇਜਾਂ ਤੇ ਖਲੋ ਕੇ ਗੱਡੀਆਂ ਕੱਢਦੇ ਸੀ, ਆਵਾਜ਼ਾਂ ਕੱਢਦੇ ਸੀ, ਟੂ
ਮੈਂ ਬੋਲਣਾ ਸਿਰਸਾ ਜੀ, ਹੁਣ ਮੇਰੀ ਗੱਲ ਸੁਣੋ, ਮੈਨੂੰ ਪਤਾ ਤੁਸੀਂ, ਮੈਨੂੰ ਪਤਾ ਤੂੰ ਤੂੰ ਕਿਆ ਬਾਤ ਹੈ, ਮੈਨੂੰ ਪਤਾ ਤੁਸੀਂ ਉਹ ਜਿਹੜੀ ਤੁਸੀਂ ਆਵਾਜ਼ ਕੱਢ ਰਹੇ ਹੋ।
ਐਸੀਆਂ ਆਵਾਜ਼ਾਂ ਕੱਢਦੇ ਸੀ। ਹੁਣ ਅਸੀਂ ਗਰੇਵਾਲ ਸਾਹਿਬ ਬੋਲਿਆ ਤੇ ਤੁਸੀਂ ਕਹਿੰਦੇ ਸਾਡੀਆਂ ਗੱਡੀਆਂ ਗਿਣਦੇ ਨੇ।
ਮੈਂ ਬੋਲਣਾ, ਮੈਂ ਬੋਲਣਾ, ਮੈਂ ਬੋਲਣਾ ਸਿਰਸਾ ਜੀ, ਅੱਛਾ ਮੈਂ ਬੋਲਣਾ ਪਲੀਜ਼, ਮੈਂ ਬੋਲਣਾ, ਮੈਂ ਜਵਾਬ ਦੇ ਦਾਂ, ਮੈਂ ਜਵਾਬ ਦੇ ਦਾਂ ਪਲੀਜ਼।
ਯਾਰ ਐ ਤਾਂ ਨਾ ਕਰੋ। ਦੇਖੋ ਹੁਣ ਸਵਾਲ ਤੇ ਲੋਕ ਪੁੱਛਣਗੇ ਗਰੇਵਾਲ ਸਾਹਿਬ, ਸਵਾਲਾਂ ਤੋਂ ਨਹੀਂ ਤੁਸੀਂ ਭੱਜ ਸਕਦੇ। ਨਹੀਂ ਜਵਾਬ ਦਿਓ ਨਾ ਫਿਰ ਗੱਡੀਆਂ ਦਾ ਜਵਾਬ ਕਿਉਂ ਤੁਸੀਂ ਇਹ ਕਿਉਂ ਕਹਿੰਦੇ ਅਸੀਂ ਗਿਣਦੇ ਹਾਂ?
ਫਿਰ ਬੋਲਣ ਤਾਂ ਦਿਓ, ਬੋਲਣ ਤਾਂ ਦਿਓ, ਬੋਲਣ ਤਾਂ ਦਿਓ, ਬੋਲਣ ਤਾਂ ਦਿਓ।
ਅਸੀਂ ਕਿਉਂ ਨਹੀਂ ਗਿਣਾਂਗੇ ਗੱਡੀਆਂ ਭਾਈ?
ਅਰੇ ਮੈਨੂੰ ਬੋਲ ਤਾਂ ਲੈਣ ਦਿਓ ਗੁਰੂ ਜੀ।
ਜਵਾਬ ਤੇ ਦਿਓ ਨਾ ਤੁਸੀਂ, ਇਹ ਨਾ ਕਹੋ ਅਸੀਂ ਜਵਾਬ ਨਹੀਂ ਦਿਆਂਗੇ, ਇਹ ਨਾ।
ਬੋਲ ਤਾਂ ਲੈਣ ਦਿਓ। ਅਰੇ ਮੈਨੂੰ ਬੋਲ ਲੈਣ ਦਿਓ। ਚਲੋ ਫਿਰ ਕੋਈ ਗੱਲ ਨਹੀਂ, ਫਿਰ ਨਾਨ ਸਟਾਪ ਤਾਂ ਮੈਂ ਵੀ ਬੋਲ ਸਕਦਾ ਸਿਰਸਾ ਜੀ। ਜੇ ਤੁਸੀਂ ਚੁੱਪ ਨਹੀਂ ਕਰਨਾ, ਤੁਸੀਂ ਨਿੱਕਰਾਂ ਵਾਲੇ ਹੋ ਗਏ ਹੋ ਹੁਣ, ਸੰਘੀਆਂ ਨੇ ਤੁਹਾਨੂੰ ਸੰਘ 'ਚ ਆਦਤ ਪਾਤੀ ਹੈ ਕਿ ਸਾਹਮਣੇ ਵਾਲੇ ਨੂੰ ਬੋਲਣ ਨਹੀਂ ਦਿੰਦੇ।
ਨਹੀਂ ਨਹੀਂ ਨਹੀਂ, ਤੁਸੀਂ ਬੋਲੋ। ਜੇ ਨਿੱਕਰਾਂ ਤੁਸੀਂ ਪਾਈਆਂ ਨੇ ਮਹਾਰਾਜ ਜੀ, ਅਸੀਂ ਤੇ ਅੱਜ ਵੀ ਉਹੀ ਦਸਤਾਰਾਂ ਵਾਲੇ ਆ, ਨਿੱਕਰਾਂ ਵਾਲੇ ਤੇ ਗਰੇਵਾਲ ਸਾਹਿਬ ਤੁਸੀਂ ਜੇ, ਔਰ ਅੱਧੇ ਤੁਹਾਡੇ ਬੁਲਾਰੇ ਨਿੱਕਰਾਂ ਵਾਲੇ ਆ।
ਪਹਿਲੀ ਗੱਲ, ਜੇ ਤੁਸੀਂ ਬੋਲਣ ਨਹੀਂ ਦੇ ਸਕਦੇ, ਆਹੋ ਜਾਣਦੇ ਹੋ, ਤੁਹਾਡਾ ਤਾਂ ਪਤਾ ਲੱਗ ਗਿਆ ਜੀ, ਤੁਹਾਡਾ ਤਾਂ ਪਤਾ ਲੱਗ ਗਿਆ, ਸਾਰੇ ਦੇਸ਼ ਨੇ ਦੇਖ ਲਿਆ, ਸਮਝ ਲਓ ਮੇਰੀ ਗੱਲ।
ਭਗਵੰਤ ਮਾਨ ਜੀ ਖੁਦ ਨਿੱਕਰ ਵਾਲੇ, ਅਰਵਿੰਦ ਕੇਜਰੀਵਾਲ ਜੀ ਤੇ ਖੁਦ ਕਹਿੰਦੇ ਨੇ ਕਿ ਮੈਂ ਸੰਘ ਦਾ ਏ।
ਤੋਂ ਤੁਸੀਂ ਨਾਲੇ ਜਿਹੜੇ ਆ ਬੱਚਿਆਂ ਵਾਂਗੂ, ਜਿਹੜੇ ਪੰਜਵੀਂ ਦੇ ਬੱਚਿਆਂ ਵਾਂਗੂ ਟਾਊਂ ਟਾਊਂ ਕਰਦੇ ਫਿਰਦੇ ਹੋ ਨਾ, ਇਹ ਕੋਈ ਲੌਜੀਕਲ ਗੱਲ ਨਹੀਂ ਬਣਦੀ ਸਿਰਸਾ ਜੀ।
ਅਰਵਿੰਦ ਕੇਜਰੀਵਾਲ ਜੀ ਤੇ ਖੁਦ ਕਹਿੰਦੇ ਨੇ ਮੈਂ ਨਿੱਕਰ ਪਾਉਣਾ ਏ। ਪਰ ਤੁਸੀਂ ਗਰੇਵਾਲ ਸਾਹਿਬ, ਅਰਵਿੰਦ ਕੇਜਰੀਵਾਲ ਤੇ ਖੁਦ ਕਹਿੰਦੇ ਮੈਂ ਨਿੱਕਰ ਪਾਉਣਾ, ਮੈਂ ਸੰਘ ਤੋਂ ਆ।
ਮੇਰੀ ਗੱਲ ਸੁਣੋ ਜੀ, ਆਹ ਲਓ, ਆਹ ਲਓ, ਸੁਣ ਲਓ, ਆਹ ਸੁਣ। ਅੱਛਾ ਠੀਕ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਨਹੀਂ ਦੱਸੋ, ਮੈਂ ਤੁਹਾਨੂੰ ਵੀਡੀਓ ਦੇ ਦਿੰਦਾ, ਉਹਨਾਂ ਨੇ ਕਿਹਾ ਮੈਂ ਸੰਘ ਮੇ ਰਹਾ ਹੂੰ।
ਉਹ ਨਹੀਂ, ਕੋਈ ਗੱਲ ਨਹੀਂ, ਐਂ ਕਰਿਓ ਸਿਰਸਾ ਜੀ, ਸਬੂਤ ਲਿਆ ਦਿਓ ਪਲੀਜ਼।
ਨਹੀਂ ਨਹੀਂ ਕਿਹਾ ਅਰਵਿੰਦ ਕੇਜਰੀਵਾਲ ਜੀ ਨੇ ਮੈਂ ਸੰਘ ਮੇ ਰਹਾ ਹੂੰ?
ਉਹ ਸਬੂਤ ਦਾ ਲਿਆ ਲੈਂਦੇ ਹੋ, ਉਹ ਸਬੂਤ ਤੁਸੀਂ ਮੇਰੀ ਗੱਲ ਸੁਣੋ ਸਿਰਸਾ ਜੀ, ਵੀਡੀਓ ਤਾਂ ਬਹੁਤ ਬਹੁਤ ਆਏ ਹੋਏ ਨੇ ਵੀਡੀਓ।
ਤੁਸੀਂ ਗਰੇਵਾਲ ਸਾਹਿਬ ਜਵਾਬ ਦੇਣਾ, ਮੈਂ ਤੁਹਾਨੂੰ ਹੁਣੇ ਵੀਡੀਓ ਦੇ ਦਿੰਦਾ, ਮੈਂ ਤੁਹਾਨੂੰ ਹੁਣੇ ਵੀਡੀਓ ਦੇ ਦਿੰਦਾ ਜਿੱਥੇ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਮੈਂ ਸੰਘ ਮੇ ਰਹਾ ਹੂੰ, ਮੈਂ जुड़ता हूँ, संघ का कार्यकर्ता हूँ।
ਹਾਂ, ਵੀਡੀਓ ਤਾਂ ਬੰਦੇ ਨੇ।
ਮੈਂ ਹੁਣੇ ਲਓ ਤੁਹਾਨੂੰ, ਅੱਜ ਤੁਹਾਨੂੰ ਵੀਡੀਓ ਵੀ ਨਹੀਂ ਉੱਠੀ।
ਉਹ ਮੈਂ ਬੋਲ ਤਾਂ ਲਵਾਂ, ਮੈਂ ਬੋਲਣਾ ਕਿ ਨਹੀਂ?
ਨਹੀਂ ਹੁਣ ਆਪਾਂ ਹੁਣ ਅਰਵਿੰਦ ਕੇਜਰੀਵਾਲ ਜੀ ਦੀ ਵੀਡੀਓ ਵੀ ਨਹੀਂ।
ਤੁਸੀਂ ਬੋਲਣ ਦੇਣਾ ਕਿ ਨਹੀਂ? ਤੁਸੀਂ ਕਿਉਂ ਇੰਨੇ ਭਾਵੁਕ ਕਿਉਂ ਹੋ ਰਹੇ ਸਿਰਸਾ ਜੀ?
ਚਲੋ ਮਰਜ਼ੀ ਮਹਾਰਾਜ।
ਸਿਰਸਾ ਜੀ ਭਾਵੁਕ ਕਿਉਂ ਹੋ ਰਹੇ ਹੋ? ਅੱਜ ਕੱਲ ਹਵਾ ਨਾਰਥ ਅਮਰੀਕਾ ਤੋਂ ਆ ਰਹੀ, ਮੈਨੂੰ ਪਤਾ। ਬਾਈ ਗੋਡ, ਇੰਨਾ ਖੂਬਸੂਰਤ ਲਾਫਟਰ।
ਨਿੱਕਰ ਤੇ ਬੜਾ ਭੱਜੇ ਜੇ ਤੁਸੀਂ।
ਉਹ ਮੈਨੂੰ ਬੋਲ ਤਾਂ ਲੈਣ ਦਿਓ, ਇੰਨੇ ਖੁਸ਼ ਹੋ ਕੇ ਦੱਸ ਰਹੇ ਹੋ ਤੁਸੀਂ।
ਨਹੀਂ, ਮੈਂ ਨਿੱਕਰ ਦਾ ਜਵਾਬ ਦਿੱਤਾ ਸੀ, ਚਲੋ ਕੋਈ ਠੀਕ ਆ।
ਨਹੀਂ ਨਿੱਕਰ ਤਾਂ ਮੈਂ ਬੇਸਿਕ ਮੈਨੂੰ ਬੋਲ ਤਾਂ, thank you so much, ਕੀ ਬਾਤ ਹੈ। ਦੇਖੋ ਜੀ, ਮੈਂ ਸੀਰੀਅਸਲੀ ਮੈਂ ਸੁਣ ਕੇ ਹੈਰਾਨ ਹੋ ਰਿਹਾ।
ਚਲੋ।
ਜੀ।
ਦੇਖੋ, ਇੱਕ ਤਾਂ ਪੰਜਵੀਂ ਦੇ ਜਵਾਕਾਂ ਵਾਂਗੂ ਤੁਸੀਂ ਡਰਾਮੈਟਿਕਸ ਪੂਰੀ ਕਰਦੇ ਹੋ, ਉਸ ਤੋਂ ਬਾਅਦ ਅਸੀਂ ਪੂਰਾ ਨਾਲ ਨਾਲ ਪੂਰਾ ਸਕਰੀਨ ਪਲੇ ਵੀ ਨਾਲ ਦਿੰਦੇ ਹਾਂ। ਸੋ ਬੇਸਿਕਲੀ ਮੈਮ, ਇਹ ਹੁਣ ਡਰਾਮੇਬਾਜ਼ੀ ਦੀ ਰਾਜਨੀਤੀ ਤੇ ਆ ਗਏ, ਇਹ ਲੋਕਾਂ ਨੂੰ ਡਰਾਉਣ ਦੀ ਰਾਜਨੀਤੀ ਤੇ ਆ ਗਏ। ਜਿਹੜੀ ਰਾਜਨੀਤੀ ਇਹ ਕਰ ਰਹੇ ਨੇ, ਉਹ ਦੇਸ਼ ਦੇਖ ਚੁੱਕਾ। ਸੋ ਬੇਸਿਕ ਜੀ ਲੜਾਈ ਕੀ ਹੈ ਜੀ? ਵਿਚਾਰਧਾਰਾ ਦੀ। ਇਹਨਾਂ ਦੀ ਸੋਚ ਇਹ ਹੈ ਕਿ ਇੱਕ ਰੰਗ ਹੁੰਦਾ, ਇੱਕੋ ਰੰਗ 'ਚ ਸਾਰਾ ਦੇਸ਼ ਰੰਗਿਆ ਜਾਣਾ ਚਾਹੀਦਾ। ਸਾਡੀ ਸੋਚ ਇਹ ਹੈ ਕਿ ਦੇਸ਼ ਇੱਕ ਗੁਲਦਸਤਾ ਹੈ ਤੇ ਤਿਰੰਗੇ ਦੇ ਤਿੰਨ ਰੰਗ ਨੇ। ਆਹ ਬੇਸਿਕ ਜੀ ਫਰਕ ਹੈ। ਦੂਜੀ ਗੱਲ, ਇਹਨਾਂ ਦੀ ਸੋਚ ਇਹ ਹੈ ਕਿ ਧਰਮ ਦੇ ਨਾਂ ਤੇ ਲੋਕਾਂ ਨੂੰ ਤੁਸੀਂ ਕਮਲੇ ਬਣਾਈ ਰੱਖੋ ਤੇ ਦੱਬ ਕੇ ਦੱਬ ਕੇ ਦੂਆ ਦੋ ਨੰਬਰ ਦਾ ਕੰਮ ਕਰੋ, ਕੋਈ ਪਰਵਾਹ ਹੀ ਨਹੀਂ ਕੋਈ, ਤੇ ਜਿਹੜਾ ਬੋਲੇ ਉਹਨੂੰ ਫੜ ਕੇ ਅੰਦਰ ਦੇ ਦਿਓ। ਜਿੰਨੇ ਜਰਨਲਿਸਟ, ਜਿੰਨੇ ਆਮ ਸਟੂਡੈਂਟ, ਜਿੰਨੇ ਐਕਟਿਵਿਸਟ ਫੜ ਫੜ ਕੇ ਇਹਨਾਂ ਅੰਦਰ ਤੁੰਨੇ ਹੋਏ ਨੇ, ਜਿਸ ਤਰ੍ਹਾਂ ਇਹਨਾਂ ਨੇ ਤੁੰਨ ਤੁੰਨ ਕੇ ਆਪੋਜੀਸ਼ਨ ਅੰਦਰ ਤਾਂ ਬਿਨਾਂ ਸਬੂਤ ਤੋਂ, ਉਹ ਸਾਰਾ ਦੇਸ਼ ਦੇਖ ਰਿਹਾ, ਸਾਰਾ ਦੇਸ਼ ਦੇਖ ਰਿਹਾ। ਐਂਡ ਜੇ ਨਾ ਜਦੋਂ ਬੰਦਾ ਪਾਵਰ ਚ ਹੁੰਦਾ, ਉਹਨੂੰ ਵਹਿਮ ਹੁੰਦਾ ਕਿ ਸਾਨੂੰ ਤਾਂ ਕੋਈ ਲਾ ਹੀ ਨਹੀਂ ਸਕਦਾ। ਬੇਸਿਕਲੀ ਦੇਸ਼ ਦੇ ਲੋਕ ਵੀ ਦੇਖ ਰਹੇ ਨੇ ਕਿ ਕਿਸ ਹੱਦ ਤੱਕ ਬੇਰੋਜ਼ਗਾਰੀ ਹੈ, ਦੇਸ਼ ਦੇ ਲੋਕ ਦੇਖ ਰਹੇ ਕਿਸ ਹੱਦ ਤੱਕ ਮਹਿੰਗਾਈ ਹੈ, ਦੇਸ਼ ਦੇ ਲੋਕ ਦੇਖ ਰਹੇ ਕਿਸ ਹੱਦ ਤੱਕ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ, ਕਿਸ ਤਰੀਕੇ ਨਾਲ ਧਰਮ ਦੇ ਨਾਂ ਤੇ ਵੰਡੀਆਂ ਪਾਈਆਂ ਜਾ ਰਹੀਆਂ, ਤੇ ਦੇਸ਼ ਦੇ ਲੋਕ ਇਸ ਗੱਲ ਦਾ ਜਵਾਬ ਦੇਣਗੇ। ਇਹਨਾਂ ਨੂੰ ਜਿੰਨਾ ਵੀ ਇਹ ਕੋਸ਼ਿਸ਼ ਕਰਨੀ ਚਾਹੁੰਦੇ ਬੇਸਲੈਸ ਐਲੀਗੇਸ਼ਨਸ ਲਾਉਣ ਦੀ, ਲਾ ਲੈਣ, ਕੋਈ ਪ੍ਰੋਬਲਮ ਨਹੀਂ। ਜੋ ਸੱਚ ਹੈ ਮੈਮ, ਅੱਜ ਨਹੀਂ ਕੱਲ ਉੱਭਰ ਕੇ ਮੂਹਰੇ ਆ ਜਾਂਦਾ। ਸੱਚ ਇਹ ਹੈ ਕਿ ਜਿਹੜਾ ਜਰਨਲਿਸਟ ਅਦਾਨੀ ਬਾਰੇ ਪੁੱਛਿਆ, ਅਗਲੇ 24 ਘੰਟੇ 'ਚ ਉਹਦੇ ਫੋਨ 'ਚ ਪੈਗਾਸਸ ਸੌਫਟਵੇਅਰ ਚਲਾ ਗਿਆ ਸੀ, ਇਹ ਐਪਲ ਨੇ ਕਿਹਾ। ਜਿਹੜੇ ਕਿਸੇ ਨੇਤਾ ਨੇ ਇਹਨਾਂ ਦੇ ਖਿਲਾਫ ਗੱਲ ਕੀਤੀ ਵਿਦਇਨ ਅਦਾਨੀ ਦੇ ਖਿਲਾਫ, within the next 12 hours Pegasus software ਉਹਦੇ ਫੋਨ 'ਚ ਪੈ ਗਿਆ ਸੀ। ਜਿਹਨੇ ਕਿਸੇ ਕਿਸੇ ਨੇ ਇਹਨਾਂ ਨੂੰ ਇਹ ਕਿਹਾ ਕਿ ਨਹੀਂ, ਤੁਹਾਡੀ ਨਫ਼ਰਤ ਦੀ ਰਾਜਨੀਤੀ ਠੀਕ ਨਹੀਂ, ਉਹ ਤੇ ਫੜ ਕੇ ਤੁੰਨ ਕੇ ਕੇਸ ਤੱਕ ਤੇ ਸਬੂਤ ਹੋਵੇ ਨਾ ਹੋਵੇ, ਅਸੀਂ ਕਾਨੂੰਨ ਇਹੋ ਜਿਹੇ ਚੇਂਜਸ ਕਰਤੇ ਨੇ, ਉਹਨਾਂ ਨੂੰ ਠੀਕ ਹੋਣ ਨੂੰ ਸੁਪਰੀਮ ਕੋਰਟ 'ਚ ਬੜੇ ਸਾਲ ਲੱਗ ਜਾਂਦੇ। ਸੋ ਮੇਰਾ ਇਹ ਕਹਿਣਾ ਵਾ ਕਿ ਦੇਖੋ, ਸਾਰਾ ਦੇਸ਼ ਦੇਖ ਲਵੇ ਕਿ ਕੌਣ ਕਿਸ ਤਰ੍ਹਾਂ ਬੇਸਲੈਸ ਐਲੀਗੇਸ਼ਨਸ ਲਾਉਂਦਾ, ਕੌਣ ਡਰਾਮੈਟਿਕਸ ਕਰਦਾ, ਕੌਣ ਡਰਾਮੈਟਿਕਸ ਕਰਦਾ ਤੇ ਕੌਣ ਡਰਾਮੇਟਾਈਜ਼ ਕਰਕੇ ਆਪਣੀਆਂ ਚੀਜ਼ਾਂ ਨੂੰ ਐਂ ਪ੍ਰੈਜ਼ੈਂਟ ਕਰਦਾ ਕਿ ਆਪਾਂ ਨੂੰ ਆਪਾਂ ਤੂੰ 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 ਫਲਾਣਾ ਕਰਦੇ ਸੀ, ਮਿਲਿਆ ਨਹੀਂ। ਕਿਹੋ ਜਿਹੀਆਂ ਗੱਲਾਂ ਕਰ, ਕਿਹੋ ਜਿਹੀਆਂ ਬਚਕੂਨੀਆਂ ਗੱਲਾਂ ਨੇ। ਸੋ ਇਹ ਬਚਕੂਨੀਆਂ ਗੱਲਾਂ ਉਦੋਂ ਹੁੰਦੀਆਂ ਜਦੋਂ ਲੌਜੀਕਲ ਗੱਲ ਕੋਈ ਕਰਨ ਨੂੰ ਹੁੰਦੀ। ਐਂਡ ਅਸਲੀ ਡਰ ਇਹ ਹੈ ਕਿ ਜੇ ਇਹ ਸਰਕਾਰ ਚਲੀ ਗਈ, ਜੇ ਇਹ ਸਰਕਾਰ ਚਲੀ ਗਈ, ਸਾਡੇ ਕਾਲੇ ਚਿੱਠੇ ਫੜੇ ਜਾਣ। ਸੋ ਉਦੋਂ ਲਈ ਸਾਮ ਦਾਮ ਦੰਡ ਫੇਰ ਕੁਝ ਵੀ ਕਰਨਗੇ, ਧਰਮ ਦੇ ਨਾਂ ਤੇ ਕਰਨਗੇ, ਕੁਝ ਵੀ ਕਰਨਗੇ, ਪਰ ਇਹ ਕਰਨਗੇ। ਇਹਨਾਂ ਦੀ ਕੋਸ਼ਿਸ਼ ਹੈ, ਕੋਈ ਗੱਲ ਨਹੀਂ, ਵੱਡੇ ਵੱਡੇ ਨਹੀਂ ਰਹੇ, ਰੱਬ ਦੇਖਦਾ ਜੀ, ਆਪੇ ਖੁਦਾ ਦਾ ਵੈਰ ਹੁੰਦਾ। ਸਮਾਂ ਆ ਗਿਆ, ਪਤਾ ਲੱਗ ਜੂ 24 ਨੂੰ ਕੀ ਹੱਥ ਕੰਗਨ ਕੋ ਆਰਸੀ ਗਿਆ ਜੀ, 2-4 ਮਹੀਨੇ ਚ ਪਤਾ ਲੱਗ ਜੂ।
ਠੀਕ ਹੈ।